ਦੇਖੋ, ਅੱਜ ਗੱਡੀ ਤੇ ਜਾ ਰਹੇ ਹਾਂ ਜੀ। ਮੁਮਤਾਜ ਸਿੰਘ ਗੱਡੀ ਚਲਾ ਰਿਹਾ ਹੈ। ਦੰਦ ਵੇਖਿਆ ਜੇ ਇਹਦੇ? ਵੇਖਿਆ ਜੀ, ਬਾਹਰ ਨਿਕਲਦੇ? ਚੌੜੇ ਵੇਖਿਆ ਜੇ ਕਿੱਡੇ ਕੁ? ਨਹੀਂ ਨਿਕਲੇ। ਨਹੀਂ ਨਿਕਲੇ। ਹੁਣ ਨਿਕਲੇ ਆ। ਮੰਡੀ ਹੋਟਲ ਦੀ ਸਬਜ਼ੀ ਲੈਣ ਜਾਣਾ ਪੈਂਦਾ ਰੋਜ਼ ਹੀ। ਹਾਂਜੀ। ਪਹੁੰਚ ਗਏ ਹਾਂ ਜੀ ਮੰਡੀ। ਚਲੋ ਜੀ, ਸਬਜ਼ੀਆਂ ਦੇ ਕਰਦੇ ਰੇਟ ਪਤਾ। ਕਰੋ ਮੰਡੀ ਦੇ ਦਰਸ਼ਨ ਦੀਦਾਰ। ਮੰਡੀ ਦੇ ਕਰੋ ਦਰਸ਼ਨ ਦੀਦਾਰ। ਮੰਡੀ ਸਵੇਰ ਸਵੇਰ ਦੀ ਹੁੰਦੀ ਹੈ, ਇਸ ਵੇਲੇ ਮੰਡੀ ਕਾਹਦੀ ਹੈ? ਇਸ ਵੇਲੇ ਸਭ ਕੁਝ ਮਹਿੰਗਾ। ਕੀ ਰੇਟ ਆ? ਕੀ ਰੇਟ ਆ ਜੀ ਆਲੂ?
550।
ਕੋਈ ਘੱਟ ਰੇਟ ਵਾਲਾ ਹੈਗਾ? ਘੱਟ ਰੇਟ ਵਾਲਾ ਕੋਈ?
ਉਹ ਲੈ ਜਾਓ, 525 ਦਾ।
ਆਹ ਹੈਗਾ ਜੀ 525 ਦਾ। ਹਾਂ? ਆਲੂ ਤਾਂ ਇੱਕੋ ਹੀ ਆ।